ਮੇਰਾ ਨਾਮ ਹੈ ਗਗਨਦੀਪ ਸੇਖੋਂ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ। ਦੋਸਤੋ, ਕੱਲ੍ਹ ਮੈਂ ਤੁਹਾਨੂੰ ਵੀਡੀਓ ਨਹੀਂ ਦੇ ਸਕਿਆ ਸੀ ਕਿਸੇ ਕਾਰਨ ਕਰਕੇ, ਬਟ ਅੱਜ ਜੋ ਮੈਂ ਤੁਹਾਨੂੰ ਵੀਡੀਓ ਦੇਣ ਜਾ ਰਿਹਾ ਹਾਂ ਉਹ ਵੀ ਬਹੁਤ ਇੰਪੋਰਟੈਂਟ ਹੈ। ਦੋਸਤੋ, ਜਿੰਨੀਆਂ ਵੀ ਵੀਡੀਓ ਮੈਂ ਪਹਿਲਾਂ ਅਪਲੋਡ ਕੀਤੀਆਂ ਸਨ ਉਹ ਤੁਹਾਡੇ ਐਗਜ਼ਾਮ ਦੇ ਲਈ। ਗੱਲ ਕਰਾਂਗੇ ਜੋ ਉਹ ਹੈ, ਉਹ ਆਪਣੀ ਕਿਸ ਦੀ ਹੈ ਦੋਸਤੋ? ਪ੍ਰਸਤਾਵਨਾ ਦੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਪ੍ਰਸਤਾਵਨਾ, ਪ੍ਰਸਤਾਵਨਾ ਕੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਸਾਰੇ ਪੇਪਰਾਂ ਲਈ ਜ਼ਰੂਰੀ ਪ੍ਰਸ਼ਨ ਹਨ, ਜਿੰਨੇ ਵੀ ਪ੍ਰਸ਼ਨ ਕਰਵਾਏ ਜਾਂਦੇ ਹਨ ਉਹ ਪੇਪਰਾਂ ਵਿੱਚ ਹੀ ਆਏ ਹੁੰਦੇ ਹਨ। ਪ੍ਰੀਵੀਅਸ ਈਅਰ ਐਗਜ਼ਾਮ 'ਚ ਜਿੰਨੇ ਵੀ ਕੁਐਸਚਨ ਆਏ ਹੁੰਦੇ ਹਨ ਸਾਰੇ ਹੀ ਤੁਹਾਨੂੰ ਕਰਵਾਏ ਜਾਂਦੇ ਹਨ। ਤਾਂ ਦੋਸਤੋ, ਆਪਾਂ ਪ੍ਰਸਤਾਵਨਾ ਦੀ ਗੱਲ ਕਰਨੀ ਹੈ ਤਾਂ ਪਹਿਲਾਂ ਇਹ ਦੱਸੋ ਪ੍ਰਸਤਾਵਨਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਹੈ ਕਿ ਪ੍ਰਸਤਾਵਨਾ ਕਿਸ ਨੇ ਡਰਾਫਟ ਤਿਆਰ ਕੀਤਾ ਸੀ ਪ੍ਰਸਤਾਵਨਾ ਦਾ। ਤਾਂ ਦੋਸਤੋ, ਉਹ ਤਾਂ ਮੈਂ ਤੁਹਾਨੂੰ ਦੱਸ ਦੇਣਾ ਕਿ ਜਵਾਹਰ ਲਾਲ ਨਹਿਰੂ ਨੇ ਕੀ ਹੈ ਤਿਆਰ ਕੀਤਾ ਸੀ ਪ੍ਰਸਤਾਵਨਾ ਨੂੰ। ਪਹਿਲਾਂ ਕਿਹਾ ਜਾਂਦਾ ਆਬਜੈਕਟਿਵ ਰੈਜੋਲੂਸ਼ਨ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਦੋਸਤੋ। ਇਹ ਦੂਸਰੀ ਗੱਲ ਹੋ ਗਈ ਤੇ ਬਾਕੀ ਦੋ ਗੱਲਾਂ ਹਨ ਤੁਸੀਂ ਦੱਸਣੀਆਂ ਹਨ ਕਿ ਕਦੋਂ ਇਸ ਦਾ ਡਰਾਫਟ ਤਿਆਰ ਕੀਤਾ ਗਿਆ ਤੇ ਕਦੋਂ ਇਸ ਨੂੰ ਸੰਵਿਧਾਨ ਦੇ ਵਿੱਚ ਅਡੋਪਟ ਕੀਤਾ ਗਿਆ, ਲਿਆ ਗਿਆ। ਤਾਂ ਇਹ ਦੋਨੇ ਚੀਜ਼ਾਂ ਤੁਸੀਂ ਦੱਸਣੀਆਂ ਹਨ। ਤਾਂ ਆਪਾਂ ਕੁਐਸਚਨਾਂ 'ਤੇ ਚੱਲਦੇ ਹਾਂ ਦੋਸਤੋ। ਇਹ ਤਾਂ ਸਨ ਮੇਨ ਗੱਲਾਂ ਪ੍ਰਸਤਾਵਨਾ ਦੀਆਂ। ਤਾਂ ਆਪਾਂ ਗੱਲ ਕਰੀਏ ਪ੍ਰਸਤਾਵਨਾ ਦੀ, ਤਾਂ ਇਸ ਦੇ ਵਿੱਚ ਹੈ ਦੋਸਤੋ ਪਹਿਲਾ ਕੁਐਸਚਨ ਹੀ ਹੈ। ਦੇਖੋ, ਕੁਐਸਚਨਾਂ ਦੇ ਵਿੱਚ ਹੀ ਤੁਹਾਡੇ ਆਨਸਰ ਛਿਪੇ ਹੋਏ ਹਨ। ਤਾਂ ਇਹ ਕਹਿੰਦਾ ਹੈ ਸੰਵਿਧਾਨ ਦੇ ਪ੍ਰਸੰਗ ਵਿੱਚ, ਜੋ ਕਿ ਜੇਕਰ ਗੱਲ ਕਰੀਏ ਸੰਵਿਧਾਨ ਦੇ ਅਨੁਸਾਰ, ਸੰਵਿਧਾਨ ਦੇ ਅਨੁਸਾਰ ਜੋ ਕੀ ਹੈ ਪ੍ਰਸਤਾਵਨਾ ਦੀ ਗੱਲ ਕੀਤੀ ਗਈ ਹੈ। ਤਾਂ ਸੰਵਿਧਾਨ ਦੇ ਵਿੱਚ ਹੈ ਜੋ ਪ੍ਰਸਤਾਵਨਾ ਹੈ, ਪ੍ਰਸਤਾਵਨਾ ਵਰਡ ਲਿਆ ਗਿਆ ਹੈ। ਤਾਂ ਸੰਵਿਧਾਨ ਦੇ ਪ੍ਰਸੰਗ ਵਿੱਚ ਪ੍ਰਸਤਾਵਨਾ ਕੀ ਹੈ ਦੋਸਤੋ? ਦੇਖੋ, ਕੋਈ ਵੀ ਆਪਾਂ ਬੁੱਕ ਲੈਂਦੇ ਹਾਂ, ਪਰਚੇਜ਼ ਕਰਦੇ ਹਾਂ, ਕੋਈ ਵੀ ਆਪਣੀ ਕਾਪੀ ਹੁੰਦੀ, ਉਸ ਦੇ ਵਿੱਚ ਕੀ ਹੁੰਦਾ ਹੈ? ਇੰਡੈਕਸ ਹੁੰਦਾ ਹੈ। ਇੰਡੈਕਸ ਮੀਨਜ਼ ਕੀ ਹੈ? ਉਸ ਦੇ ਵਿੱਚ ਕੀ ਹੈ, ਪਹਿਲਾਂ ਦੱਸਿਆ ਹੁੰਦਾ ਹੈ ਇੰਨੇ ਨੰਬਰ ਪੇਜ ਤੋਂ ਇੰਨੇ ਨੰਬਰ ਪੇਜ ਤੱਕ ਇਹ ਹੈ। ਇਸੇ ਤਰ੍ਹਾਂ ਹੀ ਪ੍ਰਸਤਾਵਨਾ ਨੂੰ ਵੀ ਰੱਖਿਆ ਗਿਆ ਹੈ। ਉਹ ਕੀ ਹੈ? ਇੰਡੈਕਸ ਹੈ। ਤਾਂ ਕੀ ਹੈ, ਇੰਡੈਕਸ ਨਹੀਂ ਲਿਖਦਾ ਤਾਂ ਉਹ ਕੀ ਹੈ? ਦੇਖੋ ਦੋਸਤੋ, ਇੱਥੇ ਕੀ ਹੈ, ਨਾਰਾ ਹੈ, ਲਾ ਕੇ ਆਉਣਗੇ ਸਾਰੇ, ਕਿਉਂਕਿ ਪੇਪਰ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ। ਉਹ ਤੁਹਾਨੂੰ ਕੀ ਹੈ ਜਾਣ ਕੇ ਇਸ ਤਰ੍ਹਾਂ ਦੀਆਂ ਆਪਸ਼ਨ ਪਾਵੇਗਾ ਕਿ ਤੁਸੀਂ ਕਨਫਿਊਜ਼ ਹੋ ਜਾਓ। ਤਾਂ ਦੋਸਤੋ, ਪ੍ਰਸਤਾਵਨਾ ਕੀ ਹੈ? ਬਸ ਤੁਸੀਂ ਯਾਦ ਰੱਖਣਾ ਕਿ ਇੱਕ ਇੰਡੈਕਸ ਹੈ, ਸੰਵਿਧਾਨ ਦਾ ਨਾਂ ਹੈ, ਸੰਸਦ ਦੇ ਐਕਟ ਦੀ ਇੱਕ ਪਛਾਣ ਹੈ ਜਿਸ ਵਿੱਚ ਉਸਦੇ ਕਾਰਨਾਂ ਅਤੇ ਉਦੇਸ਼ਾਂ ਤੇ ਰੋਸ਼ਨੀ ਪਾਈ ਗਈ ਹੈ। ਸੰਸਦ ਦੇ ਐਕਟ ਜਿੰਨੇ ਵੀ ਬਣੇ ਹੁੰਦੇ ਹਨ ਉਸ ਦੀ ਇੱਕ ਪਛਾਣ ਹੈ ਜਿਸ ਵਿੱਚ ਉਸਦੇ ਕਾਰਨਾਂ ਅਤੇ ਉਦੇਸ਼ਾਂ ਤੇ ਰੋਸ਼ਨੀ ਪਾਈ ਜਾਂਦੀ ਹੈ ਜਾਂ ਪਾਈ ਗਈ ਹੈ। ਤਾਂ ਇਹ ਕੀ ਹੋ ਗਿਆ ਦੋਸਤੋ? ਸਹੀ ਆਨਸਰ ਹੋ ਗਿਆ। ਤਾਂ ਇਹ ਕੀ ਹੈ? ਸਹੀ ਹੈ। ਤਾਂ ਇਹ ਕੁਐਸਚਨ ਆਵੇਗਾ ਦੋਸਤੋ। ਆਪਾਂ ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਨੈਕਸਟ ਕੁਐਸਚਨ ਕਹਿੰਦਾ ਹੈ ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਠੀਕ ਨਹੀਂ ਹੈ? ਤਾਂ ਕਿਹੜਾ ਕਥਨ ਠੀਕ ਨਹੀਂ ਹੈ? ਤਾਂ ਦੋਸਤੋ ਦੇਖੋ, ਆਪਾਂ ਪੜ੍ਹਦੇ ਹਾਂ ਪ੍ਰਸਤਾਵਨਾ ਸੰਵਿਧਾਨ ਦਾ ਇੱਕ ਅੰਗ ਹੁੰਦੀ ਹੈ। ਤਾਂ ਚਲੋ ਦੇਖਦੇ ਹਾਂ ਇਸ ਨੂੰ ਅੰਗ ਹੁੰਦੀ ਹੈ ਕਿ ਨਹੀਂ। ਚਲੋ ਇੱਕ ਤਾਂ ਇਹ ਕਹਿ ਦਿੱਤਾ ਪ੍ਰਸਤਾਵਨਾ ਸੰਵਿਧਾਨ ਦਾ ਇੱਕ ਅੰਗ ਨਹੀਂ ਹੁੰਦੀ ਹੈ।
ਸਾਡੇ ਸੰਵਿਧਾਨ ਦੀ ਪ੍ਰਸਤਾਵਨਾ ਨਿਆਂ ਉਚਿਤ ਨਹੀਂ ਹੈ, ਮਤਲਬ ਕਿ ਇਹ ਪ੍ਰਸਤਾਵਨਾ ਨੂੰ ਕੀ ਹੈ, ਨਹੀਂ ਲੈ ਕੇ ਜਾਇਆ ਜਾ ਸਕਦਾ ਅਦਾਲਤਾਂ ਦੇ ਵਿੱਚ। ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਹੁਣ ਸਾਡਾ ਆਨਸਰ ਕੀ ਹੈ? ਅਸੀਂ ਸੰਵਿਧਾਨ ਦੀ ਪ੍ਰਸਤਾਵਨਾ ਨਿਆਂ ਉਚਿਤ ਨਹੀਂ ਹੈ, ਤਾਂ ਇਹ ਕੀ ਹੈ? ਹੁਣ ਇਹਨਾਂ ਨੇ ਪੁੱਛਿਆ ਹੈ ਠੀਕ ਨਹੀਂ ਹੈ। ਤਾਂ ਦੋਸਤੋ, ਇਹੋ ਜਿਹੇ ਕੁਐਸਚਨ ਦੇ ਵਿੱਚ ਤੁਸੀਂ ਬਸ ਇੱਕੋ ਯਾਦ ਰੱਖਣੀ ਹੈ, ਸਾਡੇ ਸੰਵਿਧਾਨ ਦੇ ਵਿੱਚ ਪ੍ਰਸਤਾਵਨਾ ਵਰਡ ਦੀ ਕਿਤੇ ਵੀ ਗੱਲ ਨਹੀਂ ਹੋਈ ਹੈ, ਬਸ ਉਹ ਕੀ ਇੱਕ ਇੰਡੈਕਸ ਹੈ। ਤਾਂ ਪ੍ਰਸਤਾਵਨਾ ਸੰਵਿਧਾਨ ਦਾ ਇੱਕ ਅੰਗ ਹੁੰਦੀ ਹੈ, ਤਾਂ ਇਹ ਕੀ ਹੋ ਗਿਆ? ਸਾਡਾ ਸਹੀ ਆਨਸਰ ਹੋ ਗਿਆ। ਬਟ ਕੀ ਹੈ, ਇਹ ਨਹੀਂ ਹੈ, ਕਥਨ ਠੀਕ ਨਹੀਂ ਹੈ, ਤਾਂ ਉਹਨਾਂ ਨੇ ਇਹੀ ਲਿਖਿਆ ਸੀ। ਤਾਂ ਪ੍ਰਸਤਾਵਨਾ ਸੰਵਿਧਾਨ ਦਾ ਕੋਈ ਅੰਗ ਨਹੀਂ ਹੁੰਦੀ, ਸੰਵਿਧਾਨ ਵਿੱਚ ਕਿਤੇ ਵੀ ਇਸ ਦਾ ਉਲੇਖ ਨਹੀਂ ਆਉਂਦਾ, ਕਿਤੇ ਵੀ ਜ਼ਿਕਰ ਨਹੀਂ ਆਉਂਦਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਨਾ। ਸ਼ੇਅਰ ਤਾਂ ਵੱਧ ਤੋਂ ਵੱਧ ਕਰਨਾ ਹੈ ਦੋਸਤੋ। ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਹੁੰਦਾ ਹਾਂ ਕਿ ਦਿਹਾੜੀ ਕਰਨ ਵਾਲਾ ਜੋ ਹੈ ਕੈਂਡੀਡੇਟ ਹੈ, ਉਹ ਵੀ ਕੀ ਹੈ, ਵੀਡੀਓ ਦੇ ਰਾਹੀਂ ਕੁਝ ਨਾ ਕੁਝ ਸਿੱਖ ਸਕੇ, ਭਾਵੇਂ ਉਹ ਪੀ ਐਸ ਟੈਟ ਦੇ ਰਿਹਾ ਹੈ, ਭਾਵੇਂ ਕੋਈ ਹੋਰ ਐਗਜ਼ਾਮ ਦੀ ਤਿਆਰੀ ਕਰ ਰਿਹਾ ਹੈ। ਤਾਂ ਇਹ ਤਾਂ ਕੰਸਟੀਟਿਊਸ਼ਨ ਦੇ ਕੁਐਸਚਨ ਹਨ। ਤਾਂ ਦੋਸਤੋ ਦੇਖੋ, ਆਪਾਂ ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਪ੍ਰਸਤਾਵਨਾ ਦਾ ਜੋ ਹੈ ਨੈਕਸਟ ਕੁਐਸਚਨ ਕਹਿੰਦਾ ਹੈ, ਪ੍ਰਸਤਾਵਨਾ ਦਾ ਵਿਚਾਰ ਹੇਠ ਲਿਖਿਆਂ ਵਿੱਚੋਂ ਕਿਸ ਦੇਸ਼ ਦੇ ਸੰਵਿਧਾਨ ਤੋਂ ਲਿਆ ਗਿਆ ਹੈ? ਵੈਰੀ ਵੈਰੀ ਇੰਪੋਰਟੈਂਟ। ਕਿਹੜੇ ਦੇਸ਼ ਤੋਂ ਅਸੀਂ ਪ੍ਰੀਐਮਬਲ ਲਿਆ ਹੈ, ਪ੍ਰਸਤਾਵਨਾ ਕਿੱਥੋਂ ਲਈ ਹੈ? ਪ੍ਰੀਐਮਬਲ ਇੰਗਲਿਸ਼ 'ਚ ਕਹਿ ਦਿੰਦੇ ਹਨ, ਪ੍ਰਸਤਾਵਨਾ ਪੰਜਾਬੀ 'ਚ ਕਹਿੰਦੇ ਹਨ। ਤੇ ਆਬਜੈਕਟਿਵ ਰੈਜ਼ੋਲੂਸ਼ਨ ਜੋ ਹੈ ਕੀ ਹੈ, ਉਸ ਦਾ ਪਹਿਲਾ ਨਾਮ ਸੀ। ਤਾਂ ਦੋਸਤੋ, ਇਹ ਲਿਆ ਗਿਆ ਹੈ ਸੰਯੁਕਤ ਰਾਜ ਅਮਰੀਕਾ ਤੋਂ, ਅਮਰੀਕਾ ਤੋਂ ਅਸੀਂ ਕੀ ਹੈ, ਪ੍ਰੀਐਮਬਲ ਲਿਆ ਹੈ, ਲਿਖਤੀ ਸੰਵਿਧਾਨ ਲਿਆ ਹੈ। ਕੈਨੇਡਾ ਤੋਂ ਕੀ ਲਿਆ, ਬ੍ਰਿਟੇਨ ਤੋਂ ਕੀ ਲਿਆ, ਫਰਾਂਸ ਤੋਂ ਕੀ ਲਿਆ ਹੈ? ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਦੱਸਣੇ ਹਨ ਕੀ ਕੀ ਚੀਜ਼ਾਂ ਅਸੀਂ ਲਈਆਂ ਹਨ। ਤਾਂ ਦੋਸਤੋ, ਬਹੁਤ ਇੰਪੋਰਟੈਂਟ ਕੁਐਸਚਨ ਹਨ। ਉਸ ਤੋਂ ਅੱਗੇ ਚੱਲਦੇ ਹਾਂ ਆਪਾਂ, ਜੋ ਅਗਲਾ ਕੁਐਸਚਨ ਹੈ, ਪ੍ਰਸਤਾਵਨਾ ਤੋਂ ਕੀ ਲਾਭ? ਪ੍ਰਸਤਾਵਨਾ ਤੋਂ ਕੀ ਲਾਭ ਹੈ? ਤਾਂ ਪ੍ਰਸਤਾਵਨਾ ਤੋਂ ਇਸ ਤੋਂ ਪਤਾ ਲੱਗਦਾ ਹੈ ਕਿ ਸੰਵਿਧਾਨ ਦਾ ਸਰੋਤ ਸਾਧਨ ਕੀ ਹੈ। ਤਾਂ ਪ੍ਰਸਤਾਵਨਾ ਦਾ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਤਾਂ ਇਸ ਦੇ ਵਿੱਚ ਕੀ ਹੈ, ਇਸ ਤੋਂ ਪਤਾ ਲੱਗਦਾ ਹੈ ਕਿ ਸੰਵਿਧਾਨ ਦਾ ਸਰੋਤ ਸਾਧਨ ਕੀ ਹੈ। ਤਾਂ ਇਹ ਪਤਾ ਲੱਗਦਾ ਹੈ, ਇਸ ਤੋਂ ਪਤਾ ਲੱਗਦਾ ਹੈ ਕਿ ਸੰਵਿਧਾਨ ਦਾ ਉਦੇਸ਼ ਕੀ ਹੈ। ਇਸ ਵਿੱਚ ਸੰਵਿਧਾਨ ਦੇ ਅਪਣਾਉਣ ਦੀ ਮਿਤੀ ਦਾ ਵਰਣਨ ਹੈ। ਤਾਂ ਕੀ ਹੈ, ਤਿੰਨੇ ਚੀਜ਼ਾਂ ਹੀ ਹਨ। ਤਾਂ ਕੀ ਆਨਸਰ ਆ ਗਿਆ ਇਸਦਾ? ਉਪਰੋਕਤ ਸਾਰੇ ਇਸ ਦਾ ਆਨਸਰ ਆ ਗਿਆ ਦੋਸਤੋ। ਉਸ ਤੋਂ ਅੱਗੇ ਹੈ, ਹੇਠ ਲਿਖਿਆਂ ਵਿੱਚੋਂ ਕਿਸ ਮਾਮਲੇ ਵਿੱਚ ਸੁਪਰੀਮ ਕੋਰਟ ਨੇ ਪ੍ਰਸਤਾਵਨਾ ਵਿੱਚ ਜੋੜੇ ਗਏ ਸਮਾਜਵਾਦ ਸ਼ਬਦ ਸਮਾਜਵਾਦ ਸ਼ਬਦ ਦੇ ਪ੍ਰਭਾਵ ਦੇ ਵਿਸ਼ੇ ਵਿੱਚ ਆਪਣਾ ਵਿਚਾਰ ਪ੍ਰਗਟਾਇਆ ਹੈ? ਤਾਂ ਇੱਥੇ ਕੀ ਇਹਨਾਂ ਨੇ ਪਹਿਲੀ ਆਪਸ਼ਨ 'ਚ ਪਾਇਆ ਕੇਸ਼ਵਾਨੰਦ ਭਾਰਤੀ ਬਨਾਮ ਕੇਰਲ। ਸਭ ਤੋਂ ਪਹਿਲਾਂ ਤਾਂ ਯਾਦ ਰੱਖਣਾ ਹੈ, ਕੇਸ਼ਵਾਨੰਦ ਕੇਰਲਾ ਦਾ ਰਹਿਣ ਵਾਲਾ ਸੀ, ਤਾਂ ਉਸ ਦਾ ਕੋਈ ਹੈ ਉੱਥੇ ਕੋਈ ਫੰਡਾ ਸੀ, ਉੱਥੇ ਕੋਈ ਉਹਨੇ ਕੇਸ ਲਾਇਆ ਹੋਇਆ ਸੀ। ਦੂਜਾ ਹੈ ਗੋਲਕਨਾਥ, ਇਹ ਪੁੱਛਿਆ ਜਾਂਦਾ ਹੈ ਦੋਸਤੋ ਪੇਪਰ ਦੇ ਵਿੱਚ, ਗੋਲਕਨਾਥ ਪੰਜਾਬ ਦਾ ਰਹਿਣ ਵਾਲਾ ਸੀ, ਉਸਨੇ ਕੀ ਹੈ ਪੰਜਾਬ ਤੇ ਕੀ ਹੈ ਕੋਈ ਰਿਟ ਲਾਈ ਹੋਈ ਸੀ। ਤਾਂ ਇੱਥੇ ਇਹਦਾ ਆਨਸਰ ਕਿਹੜਾ ਬਣਿਆ ਫਿਰ?
ਗੋਲਖਨਾਥ ਬਨਾਮ ਕਿ ਤੁਹਾਨੂੰ ਲੱਗ ਰਿਹਾ ਹੈ ਇਸ ਦਾ ਕੀ ਹੈ? ਇੱਕ ਸੇਲ ਵੀਅਰ ਬਨਾਮ ਭਾਰਤ ਸੰਘ, ਉਪਰੋਕਤ ਸਾਰੇ। ਤਾਂ ਜੋੜੇ ਸਮਾਜਵਾਦ ਸ਼ਬਦ ਦੇ ਪ੍ਰਭਾਵ ਦੇ ਵਿਸ਼ੇ ਵਿੱਚ ਆਪਣਾ ਵਿਚਾਰ ਪ੍ਰਗਟਾਇਆ ਹੈ। ਤਾਂ ਇਹੀ ਦੱਸਣਾ ਹੈ ਅਸੀਂ ਇੱਥੇ ਕੀ ਹੈ, ਇਸ ਵਿੱਚ ਹੈ ਜੋ ਆਨਸਰ ਆਵੇਗਾ ਇਸ ਦਾ ਇੱਕ ਸੇਲ ਵੀਅਰ ਬਨਾਮ ਭਾਰਤ ਸੰਘ। ਤਾਂ ਭਾਰਤ ਸੰਘ ਦੇ ਵਿੱਚ ਕੀ ਹੈ, ਸਮਾਜਵਾਦ ਸ਼ਬਦ ਦੇ ਪ੍ਰਭਾਵ ਦੇ ਵਿਸ਼ੇ ਵਿੱਚ ਆਪਣਾ ਵਿਚਾਰ ਪ੍ਰਗਟਾਇਆ ਹੈ। ਤਾਂ ਤਿੰਨ ਸ਼ਬਦ ਜੋੜੇ ਗਏ ਹਨ, ਕਿਹੜੇ ਕਿਹੜੇ ਜੋੜੇ ਗਏ ਹਨ ਪ੍ਰਸਤਾਵਨਾ ਦੇ ਵਿੱਚ ਤੇ ਕਿਹੜੀ ਸੋਧ ਦੁਆਰਾ ਜੋੜੇ ਗਏ ਹਨ? ਦੋਸਤੋ, ਇਹ ਲਿਖਣਾ ਹੈ, ਦੱਸਣਾ ਹੈ ਤੁਸੀਂ ਕਮੈਂਟ ਬਾਕਸ ਦੇ ਵਿੱਚ। ਤਾਂ ਇਸ ਦਾ ਆਨਸਰ ਕੀ ਆ ਗਿਆ? ਇੱਕ ਸੇਲ ਵੀਅਰ ਬਨਾਮ ਭਾਰਤ ਸੰਘ ਇਸ ਦਾ ਆਨਸਰ ਹੈ। ਉਸ ਤੋਂ ਅੱਗੇ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਅਖੰਡਤਾ। ਤਾਂ ਅਖੰਡਤਾ ਦੀ ਗੱਲ ਕਰੀਏ ਤਾਂ ਅਖੰਡਤਾ ਮਤਲਬ ਕੀ ਹੈ? ਜੇਕਰ ਅਸੀਂ ਗੱਲ ਕਰੀਏ ਇੰਟੀਗ੍ਰਿਟੀ ਸ਼ਬਦ ਕਿਸ ਸੰਵਿਧਾਨਕ ਸੋਧ ਤਰਮੀਮ ਦੁਆਰਾ ਸਮਵਿਸ਼ਟ ਜਾਂ ਸਮਿਲਿਤ ਕੀਤਾ ਗਿਆ ਹੈ, ਕਿਹਦੇ ਵਿੱਚ ਜੋੜਿਆ ਗਿਆ ਹੈ? ਤਾਂ ਇਹ ਕੀ ਹੈ, ਸਾਡੀ ਬਿਆਲਵੀਂ ਸੋਧ ਦੁਆਰਾ ਕੀ ਹੈ, ਜੋੜਿਆ ਗਿਆ ਹੈ। ਦੋਸਤੋ, ਹੁਣ ਕੁਐਸਚਨ ਬਣਦੇ ਹਨ, ਮਿੰਨੀ ਕਨਸਟੀਟਿਊਸ਼ਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਇਹ ਮਿੰਨੀ ਕਨਸਟੀਟਿਊਸ਼ਨ, ਜਾਂ ਪੰਜਾਬੀ ਦੇ ਵਿੱਚ ਕੀ ਕਹਿੰਦੇ ਨੇ? ਲਘੂ ਸੰਵਿਧਾਨ ਕਹਿੰਦੇ ਹਨ। Punjab Police 'ਚ ਆਇਆ ਸੀ ਕੁਐਸਚਨ ਇਹ, ਲਘੂ ਸੰਵਿਧਾਨ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਧਾਂ ਹੋਈਆਂ ਹਨ। ਤਾਂ ਬਿਆਲਵੀਂ ਸੋਧ ਦੁਆਰਾ ਕੀ ਹੈ, ਅਖੰਡਤਾ ਨੂੰ ਦਰਸਾਇਆ ਗਿਆ ਹੈ। ਹੁਣ ਸਾਨੂੰ ਪਤਾ ਹੋਣਾ ਚਾਹੀਦਾ ਹੈ ਬਿਆਲਵੀਂ ਸੋਧ ਕਦੋਂ ਹੋਈ ਸੀ। ਤਾਂ ਦੇਖਣਾ ਹੈ ਚਾਰ ਤੇ ਦੋ ਕਿੰਨਾ ਹੁੰਦਾ ਹੈ? ਛੇ। ਮਗਰ ਕੀ ਹੈ, ਛੇ ਹੋਣਾ ਚਾਹੀਦਾ ਹੈ। ਸਾਨੂੰ ਪਤਾ ਹੈ ਕਿ ਉੱਨੀ ਸੌ ਪੰਜਾਹ 'ਚ ਸੰਵਿਧਾਨ ਬਣਿਆ ਹੈ, ਤਾਂ ਉੱਨੀ ਸੌ ਪੰਜਾਹ ਤੋਂ ਅੱਗੇ ਕਿਹੜਾ ਹੋਵੇਗਾ? ਉੱਨੀ ਸੌ ਛਿਹੱਤਰ। ਉੱਤੇ ਆਪਸ਼ਨ 'ਚ ਪਿਆ ਹੋਵੇਗਾ, ਚੁੱਪ ਕਰਕੇ ਲਾ ਆਉਣਾ ਹੈ। ਬਿਆਲਵੀਂ ਸੋਧ ਜਿਹੜੀ ਹੋਈ ਹੈ ਉੱਨੀ ਸੌ ਛਿਹੱਤਰ 'ਚ ਹੋਈ ਹੈ ਤੇ ਚੁਤਾਲਵੀਂ ਸੋਧ ਨੂੰ ਯਾਦ ਕਰਨ ਦੀ ਟ੍ਰਿਕ ਇਹੀ ਹੈ, ਬਸ ਅੱਖਰ ਹੀ ਜੋੜਨਾ, ਚਾਰ ਚਾਰ ਅੱਠ। ਤਾਂ ਉੱਨੀ ਸੌ ਅਠੱਤਰ ਦੇ ਵਿੱਚ ਕੀ ਹੋਈ ਹੈ? ਸਾਡੀ ਚੁਤਾਲਵੀਂ ਸੋਧ ਹੋਈ ਹੈ। ਤਾਂ ਇਹ ਬਹੁਤ ਇੰਪੋਰਟੈਂਟ, ਇਹ ਦੋਨੇ ਤਾਂ ਦੱਸਣ ਕਿਉਂਕਿ ਦੋਸਤੋ ਇਹ ਵਾਰ-ਵਾਰ ਪੁੱਛੇ ਜਾਂਦੇ ਹਨ। ਉਸ ਤੋਂ ਅਗਲਾ ਕੁਐਸਚਨ ਹੈ, ਆਪਾਂ ਨੂੰ ਦੱਸਦਾ ਹੈ ਪ੍ਰਸਤਾਵਨਾ ਦਾ ਕਿਹੜਾ ਸ਼ਬਦ ਇਹ ਸਪਸ਼ਟ ਕਰਦਾ ਹੈ ਕਿ ਭਾਰਤ ਵਿੱਚ ਵੰਸ਼ਗਤ ਰਾਜਾਂ ਦੀ ਪਰੰਪਰਤਾ ਪਰੰਪਰਾ ਦਾ ਅੰਤ ਹੋ ਗਿਆ ਹੈ? ਤਾਂ ਹਾਂ, ਇਹ ਦੱਸਦਾ ਹੈ ਗਣਤੰਤਰ, ਸਮਾਜਵਾਦ, ਸਮਾਨਤਾ, ਪੰਥ ਨਿਰਪੇਖਤਾ। ਤਾਂ ਇਸ ਦਾ ਆਨਸਰ ਕੀ ਆਵੇਗਾ ਦੋਸਤੋ? ਤਾਂ ਇਸ ਦਾ ਆਨਸਰ ਜਿਹੜਾ ਹੈ ਉਹ ਕੀ ਹੈ? ਗਣਤੰਤਰ। ਗਣਤੰਤਰ ਹੈ। ਪ੍ਰਸਤਾਵਨਾ ਦਾ ਕਿਹੜਾ ਸ਼ਬਦ ਇਹ ਸਪਸ਼ਟ ਕਰਦਾ ਕਿ ਭਾਰਤ ਵਿੱਚ ਵੰਸ਼ਗਤ, ਮਤਲਬ ਕਿ ਪੀੜ੍ਹੀ ਦਰ ਪੀੜ੍ਹੀ ਰਾਜਾਂ ਦੀ ਪਰੰਪਰਾ ਪਰੰਪਰਾ ਦਾ ਅੰਤ ਹੋ ਗਿਆ ਹੈ? ਮਤਲਬ ਕੀ ਹੈ ਗਣਤੰਤਰ? ਮਤਲਬ ਕੀ ਹੈ? ਰਿਪਬਲਿਕ ਕਹਿ ਦਿੰਦੇ ਹਾਂ ਅਸੀਂ ਇੰਗਲਿਸ਼ 'ਚ, ਰਿਪਬਲਿਕ।
ਮਤਲਬ ਕੀ ਹੈ? ਅਸੀਂ ਕਹਿੰਦੇ ਹਾਂ ਡੈਮੋਕ੍ਰੈਟਿਕ ਰਿਪਬਲਿਕ, ਲੋਕਤੰਤਰ, ਗਣਰਾਜ, ਗਣਰਾਜ ਕਹਿੰਦੇ ਹਾਂ ਤਾਂ ਗਣਤੰਤਰ ਮਤਲਬ ਕੀ ਹੈ? ਪ੍ਰਸਤਾਵਨਾ ਦੇ ਵਿੱਚ ਇਹ ਲਾਈਨ ਲਿਖੀ ਗਈ ਹੈ। ਤਾਂ ਕਿਹੜੀ ਕਿਹੜੀ ਲਿਖੀ ਗਈ ਹੈ ਤੁਸੀਂ ਦੱਸਣਾ ਹੈ ਇਹ, ਤੇ ਇੱਕ ਇਹ ਦੱਸਣਾ ਹੈ ਕਿਹੜੀ ਸੋਧ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਜੋੜੀਆਂ ਗਈਆਂ ਹਨ। ਦੋ ਕੁਐਸਚਨ ਆਉਂਦੇ ਹੀ ਆਉਂਦੇ ਹਨ, ਤਾਂ ਦੋਸਤੋ ਇਹ ਦੱਸਣਾ ਹੈ। ਸਮਾਨਤਾ, ਪੰਥ ਨਿਰਪੱਖਤਾ, ਧਰਮ ਨਿਰਪੱਖਤਾ ਹੋ ਗਿਆ, ਸਮਾਜਵਾਦ ਹੋ ਗਿਆ, ਸਮਾਨਤਾ, ਗਣ ਗਣਤੰਤਰ, ਇਹ ਸਾਰੀਆਂ ਕੀ ਹਨ? ਚੀਜ਼ਾਂ ਹਨ। ਬਟ ਕੀ ਹੈ ਇਸਦਾ ਆਨਸਰ ਕੀ ਹੈ? ਗਣਤੰਤਰ ਹੈ। ਉਸ ਤੋਂ ਅੱਗੇ ਆਪਾਂ ਗੱਲ ਕਰੀਏ ਤਾਂ ਅੱਗੇ ਕਹਿੰਦਾ ਹੈ, ਨਿਮਨਲਿਖਤ ਵਿੱਚੋਂ ਕਿਸ ਨੂੰ ਸੰਵਿਧਾਨ ਦੀ ਆਤਮਾ ਦੇ ਰੂਪ ਵਿੱਚ ਪਰਿਭਾਸ਼ਿਤ ਕੀਤਾ ਗਿਆ ਹੈ? ਤਾਂ ਆਤਮਾ ਦੇ ਰੂਪ ਵਿੱਚ ਦੇਖੋ ਦੋਸਤੋ, ਆਤਮਾ ਦੇ ਰੂਪ ਵਿੱਚ ਕਿਹਾ ਇਹਨਾਂ ਨੇ, ਤਾਂ ਆਤਮਾ ਦੇ ਰੂਪ ਵਿੱਚ ਇੱਕ ਤਾਂ ਕੀ ਹੈ, ਉਹਨਾਂ ਨੇ ਕਿਹਾ ਹੈ ਆਤਮਾ ਅਤੇ ਆਤਮਾ ਅਤੇ ਕੀ ਹੈ, ਦਿਲ ਅਤੇ ਆਤਮਾ ਕਿਹਾ ਗਿਆ ਹੈ। ਤਾਂ ਇੱਥੇ ਕੀ ਹੈ, ਹੁਣ ਆਤਮਾ ਦੀ ਗੱਲ ਹੋਈ ਹੈ, ਆਤਮਾ ਦੀ ਗੱਲ ਹੋਈ ਹੈ ਤਾਂ ਆਤਮਾ ਕਿਸ ਤੇ ਜਾਂਦਾ ਹੈ? ਫਿਰ ਸਾਡਾ ਪ੍ਰਸਤਾਵਨਾ ਤੇ ਜਾਂਦਾ ਹੈ। ਪ੍ਰਸਤਾਵਨਾ ਨੂੰ ਕੀ ਹੈ, ਆਤਮਾ ਦੇ ਰੂਪ ਵਿੱਚ ਪਰਿਭਾਸ਼ਿਤ ਕੀਤਾ ਗਿਆ ਹੈ, ਕਿਉਂਕਿ ਇਹ ਆਤਮਾ ਹੈ, ਜਿਹੜੀ ਚੀਜ਼ ਅਸੀਂ ਦੇਖਣੀ ਹੈ ਅਸੀਂ ਇੰਡੈਕਸ ਵਿੱਚੋਂ ਦੇਖਣੀ ਹੈ। ਇਹ ਕੀ ਹੈ? ਸਾਰ ਹੈ ਸਾਰੇ ਸੰਵਿਧਾਨ ਦਾ। ਮੌਲਿਕ ਅਧਿਕਾਰ ਕੀ ਹੈ? ਹੁਣ ਦੋਸਤੋ ਇਹ ਕਨਫਿਊਜ਼ ਕਰੇਗਾ, ਦਿਲ ਅਤੇ ਆਤਮਾ ਹੈ, ਦਿਲ ਅਤੇ ਆਤਮਾ। ਕਿਹੜਾ ਆਰਟੀਕਲ ਹੈ? ਉਹ ਸਾਡਾ ਕੀ ਹੈ, ਬੱਤੀਵੇਂ ਆਰਟੀਕਲ ਨੂੰ ਕਿਹਾ ਗਿਆ ਹੈ ਡਾਕਟਰ ਬੀ ਆਰ ਅੰਬੇਦਕਰ ਦੁਆਰਾ ਦਿਲ ਅਤੇ ਆਤਮਾ ਹੈ, ਤੇ ਕੱਲੀ ਆਤਮਾ ਦੇ ਰੂਪ ਵਿੱਚ ਪ੍ਰਸਤਾਵਨਾ ਨੂੰ ਲਿਆ ਗਿਆ ਹੈ। ਤਾਂ ਦੋਸਤੋ ਇਹ ਸੀ ਤੁਹਾਡਾ ਕੁਐਸਚਨ, ਪ੍ਰਸਤਾਵਨਾ ਆਨਸਰ ਹੈ ਇਸ ਦਾ। ਉਸ ਤੋਂ ਅੱਗੇ ਦੇਖਿਆ ਜਾਵੇ ਤਾਂ ਅਗਲਾ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਸ ਸ਼ਬਦ ਸਮੂਹ ਨੂੰ ਪ੍ਰਸਤਾਵਨਾ ਵਿੱਚ ਬਿਆਲਵੀਂ ਸੰਵਿਧਾਨਕ ਬਿਆਲਵੀਂ ਸੰਵਿਧਾਨਕ ਸੋਧ ਰਾਹੀਂ ਜੋੜਿਆ ਗਿਆ? ਤਾਂ ਇਸ ਦਾ ਆਨਸਰ ਦੇਖਿਆ ਜਾਵੇ ਤਾਂ ਕਿਹੜੀ ਕਿਹੜੀ ਚੀਜ਼ ਜੋੜੀ ਗਈ ਸੀ? ਦੇਖੋ ਦੋਸਤੋ, ਨਿਆਂ ਅਤੇ ਸੁਤੰਤਰਤਾ, ਨਿਆਂ ਅਤੇ ਸੁਤੰਤਰਤਾ ਹੈ ਜੋ ਕੀ ਹੈ, ਨਹੀਂ ਜੋੜੀ ਗਈ। ਸੁਤੰਤਰਤਾ ਅਤੇ ਭਰਾਤਰੀ ਭਾਵ ਨਹੀਂ ਜੋੜਿਆ ਗਿਆ, ਇਹ ਵੀ ਨਹੀਂ ਜੋੜਿਆ ਗਿਆ, ਇਹ ਵੀ ਨਹੀਂ। ਭਰਾਤਰੀ ਭਾਵ ਜਦੋਂ ਫੇਰ ਆ ਗਿਆ ਦੁਬਾਰਾ, ਇਹ ਵੀ ਨਹੀਂ ਜੋੜਿਆ ਗਿਆ। ਤਾਂ ਕੀ ਆਨਸਰ ਹੋ ਗਿਆ ਸਾਡਾ? ਸਮਾਜਵਾਦੀ, ਧਰਮ ਨਿਰਪੱਖਤਾ ਅਤੇ ਰਾਸ਼ਟਰ ਦੀ ਅਖੰਡਤਾ। ਮਤਲਬ ਕੀ ਹੈ, ਤੁਸੀਂ ਯਾਦ ਰੱਖਣਾ ਹੈ ਇਹਨਾਂ ਤਿੰਨਾਂ ਚੀਜ਼ਾਂ ਨੂੰ। ਪ੍ਰਸਤਾਵਨਾ ਮੈਂ ਪਹਿਲਾਂ ਪੁੱਛਿਆ ਵੀ ਸੀ, ਉਹ ਇੱਥੇ ਆਪਸ਼ਨ ਦੇ ਵਿੱਚ ਆਈ ਗਿਆ ਹੈ। ਇੱਕ ਕੀ ਹੈ ਦੋਸਤੋ, ਬਿਆਲਵੀਂ ਸੋਧ ਹੋਈ ਸੀ, ਬਿਆਲਵੀਂ ਸੋਧ ਦੇ ਵਿੱਚ ਜਿਹੜੀ ਉੱਨੀ ਸੌ ਛਿਹੱਤਰ 'ਚ ਹੋਈ ਸੀ, ਉਸ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਜੋੜਿਆ ਗਿਆ, ਸਮਾਜਵਾਦੀ, ਧਰਮ ਨਿਰਪੱਖਤਾ ਅਤੇ ਰਾਸ਼ਟਰ ਦੀ ਅਖੰਡਤਾ, ਤਿੰਨ ਚੀਜ਼ਾਂ ਨੂੰ ਜੋੜਿਆ ਗਿਆ ਹੈ। ਤਾਂ ਯਾਦ ਰੱਖਣਾ ਹੈ ਦੋਸਤੋ, ਬਹੁਤ ਵਾਰ ਕੁਐਸਚਨ ਆਇਆ ਹੈ। ਜੇਕਰ ਆ ਜਾਵੇ ਬਿਆਲਵੀਂ ਸੋਧ ਤੋਂ ਪਹਿਲਾਂ ਸਾਡੀ ਪ੍ਰਸਤਾਵਨਾ ਵਿੱਚ ਕਿਹੜੇ ਕਿਹੜੇ ਸ਼ਬਦ ਸਨ, ਤਾਂ ਇਹ ਤਿੰਨ ਸ਼ਬਦ ਨਹੀਂ ਸਨ, ਬਾਕੀ ਕੀ ਹੈ ਉਹ ਜਿਹੜੇ ਰਹਿ ਗਏ ਉਹ ਸਾਡੇ ਸਨ। ਤਾਂ ਦੋਸਤੋ ਇਸ ਤਰ੍ਹਾਂ ਦਾ ਕੁਐਸਚਨ ਆਉਂਦਾ ਹੈ, ਜਿਵੇਂ ਮਰਜ਼ੀ ਬਣਾ ਸਕਦਾ ਹੈ, ਟਫ ਲੈਵਲ ਦਾ ਵੀ ਤੇ ਬਿਲਕੁਲ ਲੋ ਲੈਵਲ ਦਾ ਵੀ। ਹੇਠ ਲਿਖਿਆਂ ਵਿੱਚੋਂ ਕਿਸ ਝਗੜੇ ਦੌਰਾਨ ਸਰਵਉੱਚ ਅਦਾਲਤ ਨੇ ਇਹ ਵਿਵਸਥਾ ਜਿਹੜੀ ਇਹ ਵਿਵਸਥਾ ਦਿੱਤੀ ਕਿ ਪ੍ਰਸਤਾਵਨਾ ਸੰਵਿਧਾਨ ਦਾ ਮੁੱਖ ਪ੍ਰਸਤਾਵਨਾ ਸੰਵਿਧਾਨ ਦਾ ਮੁੱਖ ਆਧਾਰ ਹੈ। ਤਾਂ ਮੁੱਖ ਆਧਾਰ ਹੈ, ਇਸ ਦੇ ਵਿੱਚ ਕੀ ਹੈ? ਦੇਖਿਆ ਜਾਵੇ ਤਾਂ ਮੁੱਖ ਆਧਾਰ ਦੇ ਵਿੱਚ ਏ ਕੇ ਗੋਪਾਲਨ ਬਨਾਮ ਮਦਰਾਸ ਸਰਕਾਰ, ਬੇਰੂਬਾਰੀ ਸੰਘ। ਦੋਸਤੋ, ਬੇਰੂਬਾਰੀ ਕੇਸ ਹੋਇਆ ਹੈ ਤਾਂ ਪਤਾ ਹੋਣਾ ਚਾਹੀਦਾ ਕਦੋਂ ਹੋਇਆ ਸੀ। ਇਹ ਉੱਨੀ ਸੌ ਸੱਠ ਦੇ ਵਿੱਚ ਹੋਇਆ ਸੀ। ਬਨਾਮ ਰਾਜਸਥਾਨ ਸਰਕਾਰ, ਕੇਸ਼ਵਾਨੰਦ ਭਾਰਤੀ ਬਨਾਮ ਕੇਰਲ ਸਰਕਾਰ। ਕੇਸ਼ਵਾਨੰਦ ਯਾਦ ਰੱਖਣਾ ਹੈ, ਕੇਰਲਾ ਸਰਕਾਰ ਦੇ ਨਾਲ ਸੀ। ਤਾਂ ਦੋਸਤੋ, ਇਹ ਆਨਸਰ ਹੈ ਇਸਦਾ। ਝਗੜੇ ਦੌਰਾਨ ਸਰਵਉੱਚ ਅਦਾਲਤ ਨੇ ਇਹ ਵਿਵਸਥਾ ਦਿੱਤੀ ਕਿ ਪ੍ਰਸਤਾਵਨਾ ਸੰਵਿਧਾਨ ਦਾ ਮੁੱਖ ਆਧਾਰ ਹੈ। ਤਾਂ ਪ੍ਰਸਤਾਵਨਾ ਕੀ ਹੈ? ਸੰਵਿਧਾਨ ਦਾ ਮੁੱਖ ਆਧਾਰ ਹੈ, ਨਾ ਕਿ ਸੰਵਿਧਾਨ ਦੇ ਵਿੱਚ ਲਿਖਿਆ ਨਹੀਂ ਗਿਆ। ਤਾਂ ਇਹ ਕੀ ਹੈ? ਇਹਦੇ ਵਿੱਚ ਕੀ ਹੈ? ਪੈਨਲ ਬੈਠਾ ਜੀ ਸਰਵਉੱਚ ਅਦਾਲਤ ਦੇ ਵਿੱਚ। ਤਾਂ ਕੇਸ਼ਵਾਨੰਦ ਬਨਾਮ, ਮਤਲਬ ਕੇਸ਼ਵਾਨੰਦ ਭਾਰਤੀ ਬਨਾਮ ਕੇਰਲ ਸਰਕਾਰ ਸੀ। ਤਾਂ ਦੋਸਤੋ, ਇਹ ਕੁਐਸਚਨ ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ? ਬਹੁਤ ਹੀ ਜ਼ਿਆਦਾ ਵਧੀਆ ਕੁਐਸਚਨ ਹਨ ਜੋ ਕਿ ਪੇਪਰ ਦੇ ਵਿੱਚ ਆਏ ਹਨ, ਤਾਂ ਇਹਨਾਂ ਨੂੰ ਕਰਨਾ ਹੈ। ਤਾਂ ਦੋਸਤੋ, ਸਾਰੇ ਇੰਪੋਰਟੈਂਟ ਕੁਐਸਚਨ ਹਨ, ਵੀਡੀਓ ਨੂੰ ਹਮੇਸ਼ਾ ਅੰਤ ਤੱਕ ਦੇਖਿਆ ਕਰੋ ਕਿਉਂਕਿ ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੁੰਦੇ ਹਨ। ਤਾਂ ਦੋਸਤੋ, ਪ੍ਰਸਤਾਵਨਾ ਦੀ ਗੱਲ ਹੋਈ ਸੀ, ਅੱਜ ਆਪਾਂ ਪ੍ਰਸਤਾਵਨਾ ਬਾਰੇ ਕੀਤਾ ਹੈ। ਜੇਕਰ ਵੀਡੀਓ ਵਧੀਆ ਲੱਗੀ ਤੁਹਾਨੂੰ ਇਹ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਜੇਕਰ ਵਧੀਆ ਲੱਗੀ ਲਾਈਕ ਕਰਨਾ ਅਤੇ ਨਾਲ ਕੀ ਹੈ ਸਬਸਕ੍ਰਾਈਬ ਵੀ ਕਰਨਾ, ਅਤੇ ਜੇ ਵਧੀਆ ਨਹੀਂ ਲੱਗੀ ਤਾਂ ਡਿਸਲਾਈਕ ਕਰਨਾ। ਤੁਹਾਨੂੰ ਮੈਂ ਆਪਸ਼ਨ ਦਿੱਤੀਆਂ ਹੋਈਆਂ ਹਨ, ਮੈਂ ਨਹੀਂ ਦਿੱਤੀਆਂ, ਇਹ YouTube ਨੇ ਦਿੱਤੀਆਂ ਹੋਈਆਂ ਹਨ। ਡਿਸਲਾਈਕ ਵੀ ਕਰ ਸਕਦੇ ਹੋ, ਥੰਬਸ ਅਪ ਵੀ ਕਰ ਸਕਦੇ ਹੋ, ਕਮੈਂਟ ਕਰਨਾ ਅਤੇ ਵੱਧ ਤੋਂ ਵੱਧ ਤਾਂ ਸ਼ੇਅਰ ਕਰਨਾ ਹੀ ਕਰਨਾ ਹੈ, ਤਾਂ ਜੋ ਕੀ ਹੈ ਇਹ ਸਾਰਿਆਂ ਤੱਕ ਜਾ ਸਕੇ, ਕਿਉਂਕਿ ਜੋ ਲਾਈਕ ਕਰੇਗਾ ਉਹ ਸ਼ੇਅਰ ਵੀ ਕਰੇਗਾ। ਤਾਂ ਦੋਸਤੋ, ਸ਼ੇਅਰ ਤਾਂ ਵੀਡੀਓ ਨੂੰ ਕਰਨਾ ਹੀ ਕਰਨਾ ਹੈ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਜੋ ਕਿ ਮੈਂ ਤੁਹਾਨੂੰ ਕੋਈ ਪ੍ਰਸਤਾਵਨਾ ਦੇ ਹੋਰ ਵੀ ਵਧੀਆ ਕੁਐਸਚਨ ਦੇਖਾਂਗਾ, ਪੇਪਰ ਦੇ ਵਿੱਚ ਕਿਹੜੇ ਕਿਹੜੇ ਹੋਰ ਬਣਦੇ ਹਨ, ਉਹ ਲੈ ਕੇ ਆਵਾਂਗਾ। ਸੋ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।